ਦੀਵਾਲੀ ਦਾ ਤਿਉਹਾਰ ਹੈ ਤੇ ਦੀਵਾਲੀ ਦੇ ਤਿਉਹਾਰ ਤੇ ਜੇਕਰ ਤੁਹਾਡਾ ਫਾਇਦਾ ਹੀ ਨਾ ਕਰਾ ਸਕੇ ਤਾਂ ਵੀਡੀਓ ਦੇਖਣ ਦਾ ਕੋਈ ਫਾਇਦਾ ਨਹੀਂ। ਸਾਡੇ ਚੈਨਲ ਵੱਲੋਂ ਦੀਵਾਲੀ ਦੇ ਤਿਉਹਾਰ ਤੇ ਜਿਹੜੇ ਵੀ ਦੁਕਾਨਦਾਰਾਂ ਵੱਲੋਂ ਵੱਡੀਆਂ ਕੋਈ ਆਫਰਾਂ ਲਾਈਆਂ ਨੇ, ਉਹ ਜ਼ਰੂਰ ਤੁਹਾਡੇ ਤੱਕ ਲੈ ਕੇ ਆਵਾਂਗੇ, ਤੁਹਾਡਾ ਫਾਇਦਾ ਜ਼ਰੂਰ ਕਰਾਵਾਂਗੇ। ਇਸ ਵਕਤ ਅਸੀਂ ਬਾਘਾ ਪੁਰਾਣਾ ਦੇ ਨਹਿਰੂ ਮੰਡੀ ਦੇ ਵਿੱਚ ਜਿਹੜੀ ਗਲੀ ਆ ਮੇਨ, ਉਸ ਗਲੀ ਦੇ ਵਿੱਚ ਖੜੇ ਹਾਂ। ਇੱਕ ਵਾਰੀ ਉਸ ਤੋਂ ਅ, ਉਸ ਪਾਸੇ ਤਸਵੀਰ ਦਿਖਾ ਦਿਓ ਕਿ ਨਿਹਾਲ ਸਿੰਘ ਵਾਲਾ ਰੋਡ ਤੋਂ ਜਦੋਂ ਤੁਸੀਂ ਨਹਿਰੂ ਮੰਡੀ ਨੂੰ ਮੁੜੋਗੇ ਤਾਂ ਉਸ ਗਲੀ ਦੇ ਵਿੱਚ ਇਹ ਸ਼ਾਪ ਆ, ਬ੍ਰਦਰ ਸ਼ੂ ਸਟੋਰ ਦੇ ਨਾਂ ਤੇ ਇਹ ਸ਼ਾਪ ਆ, ਜਿੱਥੇ ਕਿ ਇਸ ਵੀਰ ਨੇ ਪਿੰਡ ਚੋਂ ਉੱਠ ਕੇ, ਘੋਲੀਏ ਪਿੰਡ ਚੋਂ ਉੱਠ ਕੇ ਜਿਹੜੀ ਅ, ਇੱਥੇ ਬਾਘੇ ਪੁਰਾਣੇ ਦੇ ਵਿੱਚ ਇੱਕ ਬੂਟਾਂ ਦੀ ਦੁਕਾਨ ਕੀਤੀ ਆ, ਜਿੱਥੇ ਤੁਹਾਡੇ ਵੱਡੇ ਫਾਇਦੇ ਕਰਾਉਣ ਜਾ ਰਹੇ ਆ। ਫਾਇਦੇ ਕੀ ਕੀ ਹੋਣਗੇ, ਆਪਾਂ ਗੱਲਬਾਤ ਕਰਾਂਗੇ ਦੁਕਾਨਦਾਰ ਦੇ ਨਾਲ, ਕਿਉਂਕਿ ਜਿਹੜੇ ਇੱਥੇ ਤੁਹਾਨੂੰ ਹਰੇਕ ਚੀਜ਼ ਜਿਹੜੀ ਹਰੇਕ ਵੈਰਾਈਟੀ, ਵਧੀਆ ਤੋਂ ਵਧੀਆ ਵੈਰਾਈਟੀ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲੂਗੀ ਤੇ ਦੀਵਾਲੀ ਕਰਕੇ ਕੋਈ ਖਾਸ ਆਫਰਾਂ ਵੀ ਤੁਹਾਨੂੰ ਦੇ ਦਾਂਗੇ। ਤੇ ਇੱਕ ਵਾਰੀ ਤੁਸੀਂ ਇੱਕ ਆਹ ਦੇਖੋ, ਤੁਸੀਂ ਜਿਹੜੇ ਇੱਥੇ ਸ਼ੂ ਪਏ ਨੇ ਵਧੀਆ ਕੁਆਲਿਟੀ ਦੇ, ਜਿਹੜੇ ਤੁਸੀਂ ਸ਼ੂ ਮਹਿੰਗੇ ਸ਼ੂ ਲੈਂਦੇ ਹੋ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਜਲੰਧਰ, ਉੱਥੋਂ ਜਾ ਕੇ ਜਿਹੜੇ ਸ਼ੂ ਲੈ ਕੇ ਆਉਂਦੇ ਹੋ, ਉਹ ਵੀ ਬਹੁਤ ਹੀ ਜ਼ਿਆਦਾ ਰੇਟਾਂ ਤੇ ਲੈ ਕੇ ਆਉਂਦੇ ਹੋ, ਤੇ ਉਹ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਹੁਣ ਬਾਘਾ ਪੁਰਾਣਾ ਦੇ ਵਿੱਚ ਮਿਲਣਗੇ। ਤੁਹਾਨੂੰ ਦੁਬਾਰਾ ਦੱਸ ਦਈਏ ਕਿ ਜਿਹੜਾ ਬਾਘਾ ਪੁਰਾਣਾ ਦੇ ਵਿੱਚ ਨਿਹਾਲ ਸਿੰਘ ਵਾਲਾ ਰੋਡ ਤੋਂ ਜਦੋਂ ਨਹਿਰੂ ਮੰਡੀ ਨੂੰ ਜਿਹੜੀ ਗਲੀ ਆਉਂਦੀ, ਉਸ ਗਲੀ ਦੇ ਵਿੱਚ ਜਿਹੜੀ ਇਹ ਨਵੀਂ ਸ਼ਾਪ ਓਪਨ ਹੋਈ ਆ। ਜਦੋਂ ਤੁਸੀਂ ਇੱਕ ਵਾਰੀ ਇਸ ਸ਼ਾਪ ਦੇ ਉੱਪਰ ਪਹੁੰਚ ਗਏ, ਤੁਸੀਂ ਇਸ ਗੱਲੋਂ ਵਾਪਸ ਨਹੀਂ ਮੁੜਦੇ ਕਿ ਇੱਥੇ ਵੈਰਾਈਟੀ ਦੀ ਘਾਟ ਰਹੂਗੀ ਜਾਂ ਤੁਹਾਨੂੰ ਰੇਟ ਦਾ ਕੋਈ ਫਰਕ ਨਿਕਲੂਗਾ। ਤੁਹਾਨੂੰ ਇੱਥੋਂ ਸਾਰੀ ਵੈਰਾਈਟੀ ਮਿਲੂਗੀ ਤੇ ਘੱਟ ਤੋਂ ਘੱਟ ਰੇਟ ਦੇ ਵਿੱਚ। ਦੂਜੀ ਗੱਲ ਇੱਕ ਹੋਰ ਦੱਸ ਦਈਏ, ਇਕੱਲੇ ਲੜਕਿਆਂ ਦੇ ਬੂਟ ਨਹੀਂ ਇੱਥੇ, ਬੱਚਿਆਂ ਤੋਂ ਲੈ ਕੇ ਲੇਡੀਜ਼ ਬੂਟ, ਚੱਪਲਾਂ, ਸਾਰਾ ਕੁਝ ਹੀ ਤੁਹਾਨੂੰ ਇੱਥੇ ਮਿਲ ਜਾਣਾ ਵਾ ਤੇ ਹਰੇਕ ਵੈਰਾਈਟੀ ਮਿਲ ਜੂ। ਇੱਕ ਵਾਰੀ ਤੁਸੀਂ ਆ ਦੇਖੋ ਕਿਸ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਪਈਆਂ ਨੇ, ਬਾਕੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਤਾਂ ਕਿੰਨੇ ਸੋਹਣੇ ਸੋਹਣੇ ਜਿਹੜੇ ਬੂਟ ਨੇ, ਆ ਦੇਖੋ ਕਿੰਨੇ ਵਧੀਆ ਜਿਹੜੇ ਘੈਂਟ ਪੂਰੇ ਬੂਟ ਨੇ। ਜਿ- ਜਿੰਨੀਆਂ ਵੀ ਫੋਟੋਆਂ ਦਿਖਾ ਰਹੇ। ਇੱਕ ਤੁਹਾਨੂੰ ਹੋਰ ਵੀ ਗੱਲ ਦੱਸ ਦਈਏ ਕਿ ਜੇਕਰ ਇਸ ਵੀਡੀਓ ਦੇ ਵਿੱਚੋਂ ਤੁਹਾਨੂੰ ਕੋਈ ਇਸ ਦੇ ਵਿੱਚੋਂ ਸ਼ੂ ਪਸੰਦ ਆਉਂਦਾ ਤਾਂ ਉਸ ਦੀ ਜਿਹੜੀ ਡਿਲੀਵਰੀ ਦੀ ਵੀ ਗੱਲਬਾਤ ਕਰ ਲਾਂਗੇ, ਡਿਲੀਵਰੀ ਕਿੱਦਾਂ ਫ੍ਰੀ ਆ ਜਾਂ ਇਹਦੇ ਜਿਹੜਾ ਕੋਈ ਵੱਖਰਾ ਚਾਰਜ ਲੱਗੂਗਾ, ਉਹ ਵੀ ਗੱਲਬਾਤ ਕਰਾਂਗੇ। ਇੱਕ ਵਾਰੀ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਬੂਟ, ਚੱਪਲਾਂ ਤੇ ਇੱਥੇ ਅ, ਚੱਪਲਾਂ ਦੀ ਵੀ ਜਿਹੜੀ ਵੈਰਾਈਟੀ ਥੱਲੇ ਜਿਹੜੀ ਪਈ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹ ਤਾਂ ਕੁਛ ਕੁ ਜਿਹੜੇ ਪੀਸ ਤੁਹਾਨੂੰ ਦਿਖਾ ਰਹੇ ਆ ਤੇ ਜਿੰਨਾ ਕਹੋਗੇ ਓਨਾ ਤੁਹਾਨੂੰ ਮਾਲ ਇੱਥੋਂ ਮਿਲ ਜੂਗਾ। ਗੱਲਬਾਤ ਕਰਦੇ ਆ ਭਰਾ ਦੇ ਨਾਲ। ਅ, ਸਾਡਾ ਭਰਾ ਇਹਨੇ ਜਿਹੜੀ ਨਵੀਂ ਸ਼ਾਪ ਕੀਤੀ ਹੈ, ਤੁਹਾਨੂੰ ਪਹਿਲਾਂ ਹੀ ਦੱਸਿਆ, ਮਹੀਨਾ ਕੁ ਹੋਇਆ ਹਲੇ। ਭਰਾ, ਜਿਹੜੀਆਂ ਵੈਰਾਈਟੀਆਂ ਜਿਹੜੀਆਂ ਇੰਨੀਆਂ ਵਧੀਆ ਵਧੀਆ ਪਈਆਂ ਵਾ, ਤਾਂ ਜਿਵੇਂ ਆਮ ਤੌਰ ਤੇ ਰੇਟ ਬਹੁਤ ਜ਼ਿਆਦਾ ਹੁੰਦਾ, ਕੋਈ ਅੱਠ ਦਸ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਹਨਾ, ਤੇ ਨਵੇਂ ਮੁੰਡੇ ਜਿਹੜੇ ਇਹੋ ਜਿਹੀਆਂ ਵੈਰਾਈਟੀਆਂ ਪਾ ਕੇ ਖੁਸ਼, ਇੱਥੇ ਰੇਟ ਕਿੰਨਾ ਕੁ ਜਾਇਜ਼ ਮਿਲੂਗਾ?
ਬਾਈ ਜੀ, ਰੇਟ ਟਰਾਈ ਕਰਕੇ ਆ ਜਾਓ ਮਾਰਕੀਟ ਚੋਂ, ਅਸੀਂ ਤੁਹਾਨੂੰ ਰੇਟ ਵੱਲੋਂ ਕੋਈ ਵੀ ਮੰਨ ਲਓ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ ਰੇਟ ਵੱਲੋਂ। ਭਾਵੇਂ ਮਾਰਕੀਟ 'ਚ ਬਾਅਦ ਚੋਂ ਵੀ ਟਰਾਈ ਕਰ ਲਿਓ, ਪਹਿਲਾਂ ਵੀ ਟਰਾਈ ਕਰਕੇ ਆ ਜਾਓ।
ਰੇਟ ਪੂਰਾ ਘੱਟ ਹੋਊਗਾ?
ਪੂਰਾ ਘੱਟ ਹੋਊਗਾ ਜੀ।
ਇੱਕ ਜਿਵੇਂ ਮੰਨ ਲਓ ਅਹ, ਇਸ ਵੀਡੀਓ ਦੇ ਵਿੱਚੋਂ ਦੇਖ ਕੇ ਜੇ ਕੋਈ ਵੈਰਾਈਟੀ ਇਹਦੇ ਵਿੱਚੋਂ ਪਸੰਦ ਆਉਂਦੀ ਕਿਸੇ ਨੂੰ ਵੀ, ਤਾਂ ਉਹ ਆਪਦਾ ਜਿਹੜਾ ਨੰਬਰ ਦੱਸ ਕੇ ਮੰਗਾਉਣਾ ਚਾਹੁੰਦਾ, ਉਹਦੀ ਡਿਲੀਵਰੀ ਦਾ ਕੋਈ ਚਾਰਜ ਲਿਆ ਜਾਊਗਾ?
ਡਿਲੀਵਰੀ ਜਿੱਥੇ ਮਰਜ਼ੀ ਮੰਗਾ ਲੇ, ਫ੍ਰੀ ਆ।
ਹੂੰ।
ਨੈਸ਼ਨਲ ਫ੍ਰੀ ਆ, ਇੰਟਰਨੈਸ਼ਨਲ ਚਾਰਜਿਸ ਲੱਗਣਗੇ। ਅਸੀਂ ਇੰਟਰਨੈਸ਼ਨਲ ਵੀ ਕਰਦੇ ਹਾਂ।
ਇੰਡੀਆ ਦੇ ਵਿੱਚ ਵਿੱਚ ਫ੍ਰੀ ਆ?
ਹਾਂਜੀ, ਇੰਡੀਆ ਦੇ ਵਿੱਚ ਵਿੱਚ ਫ੍ਰੀ ਆ।
ਕਿਤੇ ਵੀ ਮੰਗਾ ਸਕਦੇ ਹੋ।
ਕਿਤੇ ਵੀ ਮੰਗਾ ਸਕਦੇ।
ਇਹ ਨਾ ਹੋਵੇ ਵੀ ਮੰਨ ਲਓ ਹੁਣ ਬੂਟ ਪਸੰਦ ਆ ਗਏ, ਮੰਨ ਲਓ ਮੈਨੂੰ ਆਹੀ ਪਸੰਦ ਆ ਗਏ ਬੂਟ ਹਨਾ, ਤਾਂ ਇੱਥੇ ਜਿਹੜੇ ਵੀਡੀਓ ਦੇ ਵਿੱਚ ਆਪਾਂ ਕਹਿ ਦਈਏ ਵੀ ਰੇਟ ਬਹੁਤ ਘੱਟ ਆ, ਜਿਵੇਂ ਹਾਥੀ ਦੇ ਦੰਦਾਂ ਵਾਲੀ ਗੱਲ ਹੋ ਜਾਏ, ਦਿਖਾਉਣ ਵਾਲੇ ਹੋਰ, ਖਾਣ ਵਾਲੇ ਹੋਰ, ਇੱਥੇ ਆ ਕੇ ਤੁਸੀਂ ਵੀ ਵਾਕਈ ਇਹਦਾ ਅੱਠ ਹਜ਼ਾਰ ਜਾਂ ਦਸ ਹਜ਼ਾਰ ਮੰਗ ਲਓ, ਇਹਦਾ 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 ਗਾਰੰਟੀ ਹੈ ਵੀ ਰੇਟ ਘੱਟ ਹੋਊਗਾ?
ਹਾਂਜੀ। ਨਹੀਂ ਨਹੀਂ, ਤੁਸੀਂ ਆ ਕੇ ਚੈੱਕ ਕਰ ਸਕਦੇ ਆ। ਵੀਡੀਓ ਤੇ ਤਾਂ ਆਪਾਂ ਉਦਾਂ ਵੀ ਕੁਝ ਕਹਿ ਸਕਦੇ ਹਾਂ, ਪਰ ਤੁਸੀਂ ਆ ਆ ਜਾਓ, ਜਿਹੜਾ ਵੀ ਤੁਹਾਨੂੰ ਲੱਗਦਾ ਹੋਇਆ ਸਾਨੂੰ ਦਿਖਾਓ, ਫੋਟੋ ਦਿਖਾਓ, ਤੁਹਾਨੂੰ ਰੇਟ ਦਾ ਕੰਪੈਰੀਜ਼ਨ ਕੱਢ ਕੇ ਦੱਸਾਂਗੇ।
ਜਿਵੇਂ ਜ਼ਿਆਦਾਤਰ ਨਾ ਲੇਡੀਜ਼ ਨੂੰ ਵੈਰਾਈਟੀ ਪਸੰਦ ਨਹੀਂ ਆਉਂਦੀ, ਵੀ ਇਹਦੇ ਵਿੱਚ ਲੇਡੀਜ਼ ਦੀ ਵੈਰਾਈਟੀ ਤੁਹਾਡੇ ਕੋਲ ਪੂਰੀ ਆ ਵੀ ਵਾਕਈ ਇੱਥੋਂ ਪਸੰਦ ਹੋ ਕੇ ਲੈ ਕੇ?
ਆਪਣੇ ਕੋਲੇ ਬਹੁਤ ਵੈਰਾਈਟੀ ਪਈ ਆ, ਲੇਡੀਜ਼ 'ਚ ਵੀ, ਜੈਂਟਸ 'ਚ ਵੀ, ਲੈਦਰ 'ਚ ਵੀ, ਚੱਪਲਾਂ 'ਚ ਵੀ, ਸਾਰੇ 'ਚ।
ਅੱਛਾ, ਸਾਰੇ ਕਰ ਜੀ।
ਹਾਂਜੀ।
ਆ ਜਿਹੜਾ ਮਾਲ ਇੱਧਰ ਪਿਆ ਵਾ ਨਾ, ਹੁਣੇ ਨਵਾਂ ਹੀ ਆਇਆ, ਜਿਹਦੇ ਵਿੱਚ ਵੇਖ ਲਓ ਕਿੰਨੀਆਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ, ਬੱਚਿਆਂ ਦੇ ਬੂਟ, ਸਕੂਲਾਂ ਵਾਲੇ ਬੂਟ ਵੀ ਮਿਲਣਗੇ ਤੁਹਾਨੂੰ, ਜਿਹੜੇ ਆਉਣ ਜਾਣ ਦੇ ਲਈ ਵੀ, ਵਿਆਹ ਸ਼ਾਦੀਆਂ ਵਾਲੇ ਬੂਟ ਵੀ ਮਿਲਣਗੇ ਤੇ ਖੇਡਣ ਜਾਣ ਦੇ ਲਈ ਗਰਾਊਂਡ ਦੇ ਵਿੱਚ ਜਿਹੜੇ ਪਾ ਕੇ ਜਾਣ ਵਾਲੇ ਬੂਟ, ਉਸ ਤਰ੍ਹਾਂ ਦੇ ਵੀ ਜਿਹੜੇ ਤੁਹਾਨੂੰ ਵਧੀਆ ਕੁਆਲਿਟੀ ਦੇ ਵਿੱਚ ਮਿਲਣਗੇ। ਸਾਰੀਆਂ ਵੈਰਾਈਟੀਆਂ ਤੁਹਾਨੂੰ ਇੱਥੇ ਜਿਹੜੀਆਂ ਉਪਲਬਧ ਮਿਲਣਗੀਆਂ। ਤੇ ਆ ਜਿਹੜੇ ਆਹ ਜਿਹੜੇ ਸ਼ੂ ਆ, ਦੁਬਾਰਾ ਤੁਹਾਨੂੰ ਇੱਕ ਵਾਰੀ ਫੇਰ ਵੇਖੋ ਤੁਸੀਂ ਵੀ ਬੜੇ ਸੋਹਣੇ ਲੱਗ ਰਹੇ ਇੱਥੇ ਪਏ, ਬਹੁਤ ਸੋਹਣੇ ਜੱਚ ਰਹੇ ਨੇ। ਜਦੋਂ ਤੁਸੀਂ ਇਹਨਾਂ ਨੂੰ ਪਾ ਕੇ ਕਿਸੇ ਫੰਕਸ਼ਨ ਦੇ ਵਿੱਚ ਜਾਓਗੇ ਤਾਂ ਉਸ ਦੇ ਨਾਲ ਤੁਹਾਡੀ ਹੋਰ ਵੀ ਜਿਹੜੀ ਗੁੱਡਵਿਲ ਬਣੂਗੀ। ਤੇ ਇੱਕ ਜਿਹੜੀ ਆ ਆਹ ਚੀਜ਼ਾਂ ਜ਼ਰੂਰ ਤੁਹਾਨੂੰ ਸਪੈਸ਼ਲ ਦਿਖਾਉਣਾ ਚਾਹੁੰਦੇ ਆ, ਜਿਹੜੀ ਆ ਚੱਪਲ ਆ, ਇਸ ਦਾ ਰੇਟ ਆਮ ਤੌਰ ਤੇ ਬਹੁਤ ਜ਼ਿਆਦਾ ਆ, ਸੱਤ ਅੱਠ ਦਸ ਹਜ਼ਾਰ ਤੱਕ ਵੀ ਰੇਟ ਇਹਨਾਂ ਦੇ ਹੈਗੇ ਆ, ਪਰ ਇੱਥੇ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲਣਗੀਆਂ, ਕਿਉਂਕਿ ਰੇਟ ਅਸੀਂ ਜ਼ਿਆਦਾਤਰ ਜਾਣੀ ਕਿ ਵੀਡੀਓ ਦੇ ਵਿੱਚ ਨਹੀਂ ਦੱਸ ਨਹੀਂ ਸਕਦੇ। ਜਦੋਂ ਪਰ ਇੱਥੇ ਪਹੁੰਚੋਗੇ, ਜਿਹੜਾ ਰੇਟਾਂ ਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ ਜਿਹੜਾ ਫਰਕ ਹੋਊਗਾ ਬਾਜ਼ਾਰ ਦੇ ਨਾਲੋਂ, ਜਿਹੜਾ ਬਹੁਤ ਜ਼ਿਆਦਾ ਫਰਕ ਇੱਥੇ ਰੇਟਾਂ ਦੇ ਵਿੱਚ ਹੋਊਗਾ ਤੇ ਜਿੰਨੀ ਵੈਰਾਈਟੀ ਕਹੋਗੇ ਉਨੀ ਵੈਰਾਈਟੀ ਤੁਹਾਨੂੰ ਇੱਥੇ ਮਿਲੂਗੀ। ਜਿਵੇਂ ਵਿਆਹ ਸ਼ਾਦੀ ਤੇ ਜਾਣ ਲਈ, ਜਿਵੇਂ ਫਾਰਮਰ ਪੈਂਟਾਂ ਦੇ ਨਾਲ, ਪੈਂਟ ਸ਼ਰਟ ਦੇ ਨਾਲ ਕੋਈ ਵਧੀਆ ਵੈਰਾਈਟੀ ਤੁਸੀਂ ਲੱਭ ਰਹੇ ਹੋ ਬੂਟਾਂ ਦੀ, ਤਾਂ ਇਸ ਤੋਂ ਵਧੀਆ ਵੈਰਾਈਟੀ ਹੋਰ ਨਹੀਂ ਹੋ ਸਕਦੀ। ਜਿਹੜੇ ਆ ਸ਼ੋਕੇਸ ਦੇ ਵਿੱਚ ਪੀਸ ਪਏ ਨੇ, ਬੜੇ ਸੋਹਣੇ ਸੋਹਣੇ ਤੇ ਘੈਂਟ ਡਿਜ਼ਾਈਨ ਨੇ। ਤੇ ਇੱਕ ਗੱਲ ਹੋਰ ਦੱਸ ਦਈਏ, ਜਿਵੇਂ ਕਿ ਤੁਸੀਂ ਇੱਥੋਂ ਅੰਦਾਜ਼ਾ ਨਾ ਲਾਇਓ ਕਿ ਜਿਹੜਾ ਥੱਲੇ ਮਾਲ ਜਿਹੜਾ ਥੋੜਾ ਜਿਹਾ ਹੀ ਪਿਆ ਵਾ ਵੀ ਵੈਰਾਈਟੀ ਘੱਟ ਆ, ਤਾਂ ਉੱਪਰ ਵੀ ਜਿਹੜਾ ਇੱਕ ਸਟੋਰ ਬਣਿਆ ਹੋਇਆ, ਤਾਂ ਉੱਪਰ ਵੀ ਚੱਲ ਕੇ ਤੁਹਾਨੂੰ ਉਸਦੀਆਂ ਤਸਵੀਰਾਂ ਦਿਖਾਉਂਦੇ ਆ। ਤਾਂ ਉੱਪਰ ਜਿਹੜਾ ਪਹੁੰਚੇ ਆ, ਉੱਪਰ ਵੀ ਦੇਖ ਸਕਦੇ ਤੁਸੀਂ ਵੱਖੋ ਵੱਖਰੀ ਜਿਹੜੀ ਵੈਰਾਈਟੀ ਪਈ ਆ, ਬੜੇ ਘੈਂਟ ਘੈਂਟ ਸ਼ੂ ਇੱਥੇ ਵੀ ਲੱਗੇ ਹੋਏ ਨੇ, ਤਾਂ ਜਿਹੜੀਆਂ ਚੱਪਲਾਂ ਦੀ ਵੈਰਾਈਟੀ ਵੀ ਪਈ ਹੋਈ ਆ। ਤੇ ਇੱਥੇ ਪਿਛਲੇ ਪਾਸੇ ਵੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਜਿਹੜੇ ਬੂਟ ਲੱਗੇ ਹੋਏ ਨੇ। ਇੱਕ ਇੱਥੇ ਹੋਰ ਜਿਹੜੀ ਖਾਸ ਤੁਹਾਨੂੰ ਸਹੂਲਤ ਮਿਲੂਗੀ, ਬਾਜ਼ਾਰ ਦੇ ਵਿੱਚ ਕਿਤੇ ਵੀ ਤੁਸੀਂ ਰੁਕਣਾ ਹੁੰਦਾ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਆ, ਪਾਰਕਿੰਗ ਦੀ ਇੱਥੇ ਫੁੱਲ ਸਹੂਲਤ ਆ, ਕਿਉਂਕਿ ਨਾਲ ਬਿਲਕੁਲ ਸਾਹਮਣੇ ਨਹਿਰੂ ਮੰਡੀ ਆ, ਤਾਂ ਉਸ ਦੇ ਜਿਹੜੇ ਵਿੱਚ ਪਾਰਕਿੰਗ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਇੱਕ ਵਾਰੀ ਤੁਸੀਂ ਇਸ ਸ਼ਾਪ ਦੇ ਉੱਪਰ ਜ਼ਰੂਰ ਵਿਜ਼ਿਟ ਕਰਨਾ, ਕਿਉਂਕਿ ਇੱਥੇ ਤੁਹਾਨੂੰ ਜੋ ਬੋਲਿਆ ਉਹ ਹੋਊਗਾ, ਕਿਉਂਕਿ ਇਹ ਸਪੈਸ਼ਲ ਐ ਨਹੀਂ ਵੀ ਇਹ ਦੁਕਾਨਦਾਰ ਨੇ ਬੋਲਤਾ, ਇਹ ਜਿਹੜੀ ਸਾਡੀ ਜ਼ਿੰਮੇਵਾਰੀ ਹੋਊਗੀ ਜੇ ਤੁਹਾਨੂੰ ਰੇਟ ਦੇ ਵਿੱਚ ਕੋਈ ਫਰਕ ਨਾ ਨਜ਼ਰ ਆਵੇ, ਬਾਜ਼ਾਰ ਕਰਨਾ ਹੋਵੇ ਤਾਂ ਦੁਬਾਰਾ ਤੁਸੀਂ ਇਸ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ ਤੇ ਆਪਾਂ ਦੁਬਾਰਾ ਇਹਨਾਂ ਨਾਲ ਗੱਲਬਾਤ ਕਰ ਲਾਂਗੇ। ਇੱਕ ਵਾਰੀ ਪਹੁੰਚਿਓ ਜ਼ਰੂਰ।